ਸਤਿ ਸ਼੍ਰੀ ਅਕਾਲ ਜੀ। ਗੱਲ ਆਪਾਂ ਕਰਦੇ ਹਾਂ ਕੈਮੀਕਲ ਖੇਤੀ ਤੇ ਕੁਦਰਤੀ ਖੇਤੀ ਦੇ ਵਿੱਚ ਫਰਕ। ਬਸ ਫਰਕ ਇੰਨਾ ਹੀ ਹੈ ਜੀ ਕਿ ਜਿਹੜੀ ਕੁਦਰਤੀ ਖੇਤੀ ਹੈ, ਇਹਦੇ ਵਿੱਚ ਖੁਦ ਕੁਦਰਤ ਨਾਲ ਮਿਲ ਕੇ ਤੇ ਕੁਦਰਤ ਦੇ ਅਸੂਲ ਮੰਨ ਕੇ ਤੇ ਉਹਦੇ ਹਿਸਾਬ ਨਾਲ ਸਾਨੂੰ ਚੱਲਣਾ ਪੈਂਦਾ ਔਰ ਥੋੜ੍ਹੀ ਜਿਹੀ ਇਹਦੇ ਵਿੱਚ ਲੇਬਰ ਵੀ ਲੱਗਦੀ ਹੈ, ਮਿਹਨਤ ਵੀ ਲੱਗਦੀ ਹੈ। ਤੇ ਜਿਹੜੀ ਕੈਮੀਕਲ ਜਿਹੜੀ ਫਾਰਮਿੰਗ ਹੈਗੀ ਜੀ, ਉਹ ਕੀ ਹੈ ਕਿ ਆਪਾਂ ਬਿਲਕੁਲ ਟੋਟਲੀ ਕੈਮੀਕਲ 'ਤੇ ਨਿਰਭਰ ਹੈ ਜਾਂ ਜਿਹੜੀ ਵੱਡੀ ਵੱਡੀ ਮਸ਼ੀਨਰੀ 'ਤੇ ਨਿਰਭਰ ਹੈਗੇ ਆ। ਤੇ ਉਹ ਕੀ ਹੈਗਾ ਕਿ ਉਹਦੇ ਵਿੱਚ ਇੱਕੋ ਵਾਰੀ ਆਪਾਂ ਕੈਮੀਕਲ ਛਿੜਕ ਕੇ ਤੇ ਆਪਾਂ ਫਿਰ ਖੇਤ ਵੱਲ ਮੂੰਹ ਨਹੀਂ ਕਰਦੇ। ਤੇ ਬਾਕੀ ਜਿਹੜਾ ਹੈਗਾ ਕੁਦਰਤੀ ਖੇਤੀ ਦੇ ਵਿੱਚ, ਇਹਦੇ ਵਿੱਚ ਸਾਨੂੰ ਲਗਾਤਾਰ ਉਹਦੇ ਖੇਤ ਦੇ ਨਾਲ ਜੁੜ ਕੇ ਰਹਿਣਾ ਪੈਂਦਾ। ਔਰ ਬਾਕੀ ਜਿੱਥੇ ਆਪਾਂ ਗੱਲ ਕਰੀਏ ਕਿ ਵੀ ਜਿਵੇਂ ਮਾਈਕਰੋ ਨਿਊਟਰੀਐਂਟਸ ਜਾਂ ਮੈਕਰੋ ਨਿਊਟਰੀਐਂਟਸ, ਉਹ nature ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਪਏ ਹੋਏ ਨੇ, ਤੇ ਉਹ ਆਪਣੇ ਆਪ ਹੀ ਉਹ ਸਾਰਾ ਕੁਛ ਪੂਰਾ ਕੁਦਰਤ ਕਰੀ ਜਾਂਦੀ ਹੈ ਤੇ ਸਾਨੂੰ ਕੋਈ ਉੱਤੋਂ ਕੋਈ ਇਨਪੁਟ ਪਾਉਣ ਦੀ ਸਾਨੂੰ ਜ਼ਰੂਰਤ ਹੀ ਨਹੀਂ ਪੈਂਦੀ। ਜ਼ਮੀਨ ਦੀ ਫਰਟੀਲਿਟੀ ਵੀ ਹੌਲੀ ਹੌਲੀ ਵੱਧਦੀ ਜਾਂਦੀ ਹੈ ਤੇ ਕੁਝ ਕੁ ਦੇਰ ਬਾਅਦ ਜਾਂ ਕੁਝ ਸਾਲ ਕਹਿ ਲਓ ਤੇ ਤੁਹਾਨੂੰ ਬਾਹਲਾ ਕੁਛ ਕਰਨ ਦੀ ਲੋੜ ਨਹੀਂ ਪੈਂਦੀ ਤੇ ਸਾਰੀਆਂ ਚੀਜ਼ਾਂ ਆਪਣੇ ਆਪ ਹੀ ਕੰਟਰੋਲ ਹੋਣ ਲੱਗ ਜਾਂਦੀਆਂ। ਕੈਮੀਕਲ ਦੇ ਵਿੱਚ ਕੀ ਹੈਗਾ ਕਿ ਇਹ Shortcut System ਹੈਗਾ ਔਰ nature Shortcut System ਨੂੰ ਮੈਨੂੰ ਨਹੀਂ ਲੱਗਦਾ ਕਿ ਉਹ ਅਲਾਓ ਕਰਦੀ।